ਉਧਰ ਨਾਲ ਹੀ ਵਾਹਿਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇੱਕੋ ਅਰਦਾਸ ਬੇਨਤੀ ਹੈ ਕਿ ਪ੍ਰਮਾਤਮਾ ਉਸ ਉਸਤਾਦ ਤੇ ਚੇਲੇ ਨੂੰ ਸਦਾ ਤਰੱਕੀ ਦੇਵੇ। ਬਾਈ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਭਰਾਵਾਂ ਦੇ ਜਿੱਤ ਦੇ ਜਿਹੜੇ ਝੰਡੇ ਆ, ਉਹ ਸਦਾ ਹੀ ਬੁਲੰਦੀਆਂ ਦੇ ਉੱਤੇ ਲਹਿਰਦੇ ਰਹਿਣ। ਮੇਰੇ ਵੀਰੋ, ਜੇ ਗੱਲ ਕਰੀਏ, ਇਹ ਕਹਿੰਦੇ ਸਰਦਾਰ ਲਛਮਣ ਹੈ ਜਿਹਦਾ ਲੱਖੀ ਸਰ ਪਿੰਡ ਹੈ, ਜਿਹਨੂੰ ਕਬੂਤਰ ਬਾਈ ਦਾ ਦੁਨੀਆ ਪੁਰਾਣਾ ਖੁੰਡ ਕਹਿੰਦੀ ਹੈ ਮੇਰੇ ਮਿੱਤਰੋ, ਜਿਹਨੇ ਮੋਟਰਸਾਈਕਲ ਜਿੱਤੇ, ਆਓ ਕੂਲਰ, ਫਰਿੱਜਾਂ, ਐਲਸੀਡੀਆਂ ਜਿੱਤੀਆਂ, ਐਨ ਅਨੇਕਾਂ ਕੱਪਾਂ ਦਾ ਜੇਤੂ ਖਿਡਾਰੀ ਹੈ। ਆਓ ਜਿਹਨੇ ਬਾਹਲਿਆਂ ਨੂੰ ਸਿਖਾਇਆ, ਜੋਤ ਸਿਆ ਤੈਨੂੰ ਬਾਹਲੀ ਚਿੰਤਾ ਕਰਨ ਦੀ ਲੋੜ ਨਹੀਂ, ਤੂੰ ਦੁਨੀਆ ਦੇ ਵੱਡੇ ਮੱਲ ਕੋਲੇ ਪੁੱਜਿਆ, ਜਿਹਦੇ ਨਾਲ ਜਿੰਨੇ ਜੁੜੇ ਸਾਹਮਣੇ ਬਾਜ਼ੀਆਂ ਜਿੱਤੀਆਂ। ਐਨ ਵੱਡਾ ਮੱਲ ਹੈ ਜਿਹਨੇ ਲੋਆਂ 'ਚ ਇਕੱਲੇ ਰਹਿ ਕੇ ਪੜਾਕੇ ਪਾਏ, ਐਨ ਪੂਰੀ ਦੁਨੀਆ 'ਚ ਦੌਰ ਚੱਲਦਾ ਬਾਈ ਲਛਮਣ। ਉਹ ਵੱਡਿਆਂ ਵੱਡਿਆਂ ਨੂੰ ਧੂੜ ਚਟਾਈ ਹੋਈ ਹੈ। ਜਿਵੇਂ ਅੱਜ ਕੱਲ ਕਬੱਡੀ ਦੇ ਵਿੱਚ ਫਰੰਦੀਪੁਰੀਏ ਗੋਪੀ ਦਾ ਨਾਮ ਚੱਲਦਾ, ਉਵੇਂ ਕਬੂਤਰਬਾਜ਼ੀ ਦੇ ਵਿੱਚ ਲਛਮਣ ਲੱਖੀ ਸਿਰ ਵਾਲੇ ਦਾ ਨਾਂ ਚੱਲਦਾ। ਇਹ ਵੱਡਾ ਮੱਲ ਲਛਮਣ ਦੁਨੀਆ ਦਾ ਬ੍ਰਾਂਡਡ ਖਿਡਾਰੀ ਹੈ। ਇਹੋ ਜਿਹੇ ਮੱਲ ਮਾਵਾਂ ਨਿੱਤ ਨਿੱਤ ਨਹੀਂ ਜੰਮਦੀਆਂ। ਐਨ ਚਾਰੇ ਪਾਸੇ ਮੱਲ ਦੀਆਂ ਧੁੰਮਾਂ ਨੇ। ਕੋਈ ਸ਼ੇਰ ਕਹਿੰਦਾ, ਕੋਈ ਸਵਾ ਸ਼ੇਰ, ਕੋਈ ਸੁਪਰਸਟਾਰ ਦੇ ਕਈ ਆਓ ਮੱਚ ਰੰਗ ਯਾਰ ਕਹਿੰਦੇ ਆ। ਜਦੋਂ ਲੋ ਚੱਲਦੀ ਹੈ ਨਾ, ਉਦੋਂ ਖੜਕਾ ਦੜਕਾ।